ਨੇ ਹਾਕੀ ਦੇ ਰੂਲਸ ਕਹਿ ਲਓ, ਹਾਕੀ ਦੀਆਂ ਗਰਾਊਂਡਸ ਕਹਿ ਲਓ, ਬਟ ਸਭ ਤੋਂ ਵੱਡੀ ਚੇਂਜ ਤੇ ਇਹ ਹੈ ਕਿ ਸਾਡੇ ਪਲੇਅਰਸ ਦਾ ਜਿਹੜਾ ਅ, ਇੱਕ ਮਾਈਂਡਸੈਟ ਸੀਗਾ, ਉਹ ਜਿਵੇਂ ਹਰਮਨ ਹੋਣਾਂ ਨੇ ਦੱਸਿਆ ਕਿ ਅਸੀਂ ਮੈਡਲ ਜਿੱਤਣ ਵਾਸਤੇ ਜਾਂਦੇ ਹਾਂ, ਨਾ ਕਿ ਪਾਰਟਿਸਿਪੇਟ ਕਰਨ ਵਾਸਤੇ ਜਾਂਦੇ ਹਾਂ। ਸੋ ਬੜੀ ਵੱਡੀ ਗੱਲ ਹੈ। ਤੇ ਜਿਹੜੀ ਗੱਲ ਸਾਡੇ ਸਰਪੰਚ ਸਾਹਿਬ ਨੇ ਤੁਹਾਨੂੰ ਨਹੀਂ ਦੱਸੀ, ਉਹ ਮੈਂ ਦੱਸ ਦਿੰਦਾ ਆ ਕਿ ਸਾਡੀ ਜਿਹੜੀ ਆ ਉਹ ਸਭ ਤੋਂ ਵੱਡੀ ਅਟੈਚਮੈਂਟ ਇਹ ਆ ਕਿ ਜਦੋਂ ਮੇਰੇ ਸੁਪਨੇ ਜਿਹੜੇ ਆ ਉਹ ਇਹ ਪੂਰੇ ਕਰ ਰਿਹਾ ਜੀ। ਮੇਰੇ ਮਨ 'ਚ ਬੜੀ ਇੱਛਾ ਸੀਗੀ ਵੀ ਅਸੀਂ ਆਪਦੇ ਦੇਸ਼ ਵਾਸਤੇ ਓਲੰਪਿਕ ਦਾ ਮੈਡਲ ਜਿੱਤੀਏ, ਉਹ ਮੈਂ ਨਹੀਂ ਕਰ ਸਕਿਆ, ਪਰ ਪ੍ਰਮਾਤਮਾ ਨੇ ਸਾਨੂੰ ਇਸ ਪਾਸੇ ਨੂੰ ਲਾਉਣਾ ਸੀਗਾ, ਇਹ ਬਲ ਬਖਸ਼ਣਾ ਸੀ ਤੇ ਉਹ ਮੇਰੇ ਸੁਪਨੇ ਇਹ ਛੋਟਾ ਵੀਰ ਪੂਰੇ ਕਰ ਰਿਹਾ। ਸੋ ਮੈਂ ਇਹਦੇ ਵਿੱਚ ਆਪਣੇ ਆਪ ਨੂੰ ਦੇਖਦਾ ਆ, ਇਹ ਸੋਚਦਾ ਆ ਕਿ ਜਿਹੜੀ ਸੇਵਾ ਪ੍ਰਮਾਤਮਾ ਨੇ ਸਾਨੂੰ ਬਖਸ਼ੀ ਸੀ, ਉਹ ਤੋਂ ਵੱਡੀ ਸੇਵਾ ਸਾਡੇ ਇਸ ਛੋਟੇ ਵੀਰ ਨੂੰ ਬਖਸ਼ੀ ਹੈ ਤੇ ਪ੍ਰਮਾਤਮਾ ਇਸੇ ਤਰੀਕੇ ਚੜ੍ਹਦੀ ਕਲਾ 'ਚ ਰੱਖੇ। ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਦਾ ਮਿਹਰ ਭਰਿਆ ਹੱਥ ਰੱਖਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਰਪੰਚ ਸਾਹਿਬ ਜਿਹੜੇ ਆ ਇਹ ਗੋਲਡ ਮੈਡਲ ਜਿੱਤ ਕੇ ਆਉਣਗੇ।
ਉੱਨੀ ਸੌ ਅੱਸੀ ਵਾਲਾ ਸੁਨਹਿਰੀ ਯੁੱਗ ਜਿਹੜਾ ਹੈ ਹਾਕੀ ਦਾ ਪਰਤ ਚੁੱਕਿਆ ਉਹ।
ਬਿਲਕੁਲ ਹਾਕੀ ਦਾ ਯੁੱਗ ਹੈਗਾ ਹੈ ਜੀ, ਹਾਕੀ ਦਾ ਯੁੱਗ ਕਦੀ ਵੀ ਨਹੀਂ ਸੀ ਗਿਆ। ਠੀਕ ਹੈ, ਵਿੱਚ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਸੀਗੀਆਂ, ਬਟ ਜਿਵੇਂ ਬ- ਕਪਤਾਨ ਸਾਹਿਬ ਨੇ ਤੁਹਾਨੂੰ ਅਪੀਲ ਕੀਤੀ, ਇੱਦਾਂ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਹਾਕੀ ਨੂੰ ਸਪੋਰਟ ਕਰੋ, ਹਾਕੀ ਤੁਹਾਨੂੰ ਨਿਰਾਸ਼ ਨਹੀਂ ਕਰੂਗੀ। ਔਰ ਹੁਣ ਜਿਹੜੀ ਟੀਮ ਹੈਗੀ ਆ, ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਹੋਰ ਵੀ ਪਲੇਅਰਸ ਹੈਗੇ ਨੇ, ਬਹੁਤ ਵਧੀਆ ਨੇ ਔਰ ਦੇਸ਼ ਦਾ ਮਾਣ ਸਤਿਕਾਰ ਹਮੇਸ਼ਾ ਉੱਚਾ ਰੱਖਣਗੇ।
ਭਾਜੀ, ਕਲਾਸ ਇਹ ਜਿਹੜਾ ਸੀ ਇਹਨਾਂ ਨੂੰ ਟੈਗ ਦਿੱਤਾ ਹੈ ਸਰਪੰਚ ਸਾਹਿਬ ਦਾ, ਇਹ ਇਹਦਾ ਰਾਜ਼ ਕੀ ਹੈ?
ਇਹਦਾ ਰਾਜ ਬਸ ਕੁਛ ਨਹੀਂ ਜੀ, ਸਰਪੰਚ ਜਿਹੜਾ ਹੁੰਦਾ ਉਹ ਸਾਰਿਆਂ ਦੀ ਭਲਾਈ ਚਾਹੁਣ ਵਾਲਾ ਇੱਕ ਨੁਮਾਇੰਦਾ ਹੁੰਦਾ, ਪਿੰਡ ਦਾ ਮੁਖੀਆ ਹੁੰਦਾ ਜੀ।
ਪਿੰਡ ਦਾ ਮੁਖੀਆ ਹੁੰਦਾ।
ਉਸੇ ਤਰੀਕੇ ਇਹ ਇੰਡੀਆ ਟੀਮ ਦਾ ਮੁਖੀਆ ਹੈ ਜੀ। ਸੋ ਇਹ ਸਰਪੰਚ ਸਾਹਿਬ ਨੇ ਤੇ ਹੁਣ ਇਹਨਾਂ ਨੇ ਜਿਹੜੀ ਇਹਨਾਂ ਦੀ ਬਾਦਸ਼ਾਹਤ ਆ, ਉਹ ਇਹ ਹੁਣ ਇਕੱਲੇ ਪਿੰਡ ਦਾ ਜਾਂ ਇਕੱਲੀ ਟੀਮ ਦਾ ਮੁਖੀਆ ਨਹੀਂ, ਹੁਣ ਇਹ ਪੂਰੇ ਵਰਲਡ ਦਾ ਮੁਖੀਆ ਹੋ ਗਿਆ।
ਬਤੌਰ ਕੋਚ ਲੱਗਦਾ ਸਰਪੰਚੀ ਵਧੀਆ ਦਿਖਾਈ ਹੈ ਸਰਪੰਚ ਸਾਹਿਬ ਨੇ।
ਬਿਲਕੁਲ ਬਿਲਕੁਲ ਜੀ, ਤੁਸੀਂ ਸਾਰੇ ਦੱਸੋ ਸਰਪੰਚੀ ਕਿੱਦਾਂ ਦੀ ਰਹੀ ਹੈ ਆਉਣ ਵਾਲੇ ਸਮੇਂ।
It's thirteen twenty-five.
ਗੱਲਾਂ ਸੁਣਾਓ ਦੋ ਕੁ।
ਖੇਡਣਾ ਤੇ ਫਿਰ ਇੱਥੇ ਹੀ ਕੀਤਾ ਸੀ, ਇਸੇ ਧਰਤੀ ਤੇ। ਫਿਰ ਕਦੀ ਕਦੀ ਟਰੈਕਟਰ ਵੀ ਵਹਾ ਲਈਦਾ ਵੀ ਚੱਲ ਟਰੈਕਟਰ ਤੇ, ਤੇ ਟਰੈਕਟਰ ਵੀ ਵਾਹ ਵਾਹਿਆ ਪਹਿਲਾਂ। ਤੇ ਇਹਦੇ ਇਹਦੇ ਕੋਲ ਗਾਣਾ ਸੁਣਿਓ ਕਿਤੇ ਨਾ, ਤੇ ਫੇਰ ਵੇਖੋ ਕਿੱਦਾਂ ਵੱਟ ਕੱਢਦਾ ਏ।
ਆਵੇ ਭਾਜੀ ਹੁਣ।
ਹਿਡਨ ਟੈਲੈਂਟ ਹੈ ਜੀ।
ਮੈਂ ਕਿਹਾ, ਪਹਿਲਾਂ ਸਿੱਖਦਾ ਸੀ ਗਾਣੇ, ਫਿਰ ਭੰਗੜਾ ਪਾਉਂਦਾ ਸੀ ਤੇ ਸਕੂਲੇ ਗਾਉਂਦਾ ਹੁੰਦਾ ਸੀ, ਹਾਰਮੋਨੀਅਮ ਲਿਆਂਦਾ ਚੇਚਾ। ਚਲੋ ਮਾਲਕ ਨੇ ਜਿਹਨੂੰ ਖੜਨਾ ਸੀ ਉਹਨੂੰ ਕੀਤਾ।
ਸਰਪੰਚ ਸਾਹਿਬ, ਡੈਡੀ।
ਵਾਧਾ ਫਿਰ।